ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 12ਵਾਂ, ਖਾਧ ਪਦਾਰਥਾਂ ਦੇ ਸੰਸਾਧਨਾਂ ਵਿੱਚ ਸੁਧਾਰ। ਤੇ ਬੱਚਿਓ, ਇਸ ਅਧਿਆਇ ਦੇ ਪੰਨਾ ਨੰਬਰ 145, 146 ਅਤੇ 147 ਤੇ ਆਏ ਅਧਿਆਇ ਦੇ ਅੰਦਰਲੇ ਸਵਾਲ ਜਿਹੜੇ ਨੇ, ਉਹ ਅਸੀਂ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਫਿਰ 9th science English medium ਵਿੱਚ, 9ਵੀਂ ਵਿਗਿਆਨ ਪੰਜਾਬੀ ਮੀਡੀਅਮ ਅਸੀਂ ਕਰਦੇ ਪਏ ਹਾਂ, ਫਿਰ 9th math notes, ਫਿਰ 9ਵੀਂ ਗਣਿਤ, ਫਿਰ PSEB 9th math, ਫਿਰ math shortcuts and tricks, math concepts, ਗਣਿਤ ਦੇ ਸਿਧਾਂਤ ਤੇ ਤੁਹਾਡੀ ਜਨਰਲ ਨੌਲੇਜ ਨੂੰ ਸੁਧਾਰਨ ਲਈ ਇੱਕ ਪਲੇਲਿਸਟ ਹੈ ਐਬਰੀਵੇਸ਼ਨਸ, ਜਿਹਦੇ 'ਚ ਅਲੱਗ-ਅਲੱਗ ਵਿਸ਼ਿਆਂ ਦੀ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ, ਪੰਨਾ ਨੰਬਰ 145 ਤੇ ਹੈਗਾ। ਪਹਿਲਾ, ਹੇਠ ਲਿਖਿਆਂ ਵਿੱਚੋਂ ਕਿਹੜੇ ਹਾਲਾਤਾਂ ਵਿੱਚ ਸਭ ਤੋਂ ਵੱਧ ਲਾਭ ਹੋਵੇਗਾ ਤੇ ਨਾਲ ਜਵਾਬ ਦੇਣਾ ਕਿਉਂ, ਇਹਦਾ ਕਾਰਨ ਵੀ ਦੱਸਣਾ। ਸੋ ਪਹਿਲਾ ਹੈ ਬੱਚਿਓ ਚੋਣ, ਕਿਸਾਨ ਉੱਤਮ ਕਿਸਮ ਦੇ ਬੀਜ ਬੀਜਦੇ ਹਨ, ਸਿੰਚਾਈ ਨਹੀਂ ਕਰਦੇ ਅਤੇ ਨਾ ਹੀ ਰਸਾਇਣਿਕ ਖਾਦਾਂ ਵਰਤਦੇ ਹਨ। ਇੱਕ ਹਾਲਤ ਹੈਗੀ ਹੈ। ਫਿਰ ਕਿਸਾਨ ਆਮ ਬੀਜਾਂ ਨੂੰ ਬੀਜਦੇ ਹਨ, ਸਿੰਚਾਈ ਵੀ ਕਰਦੇ ਹਨ ਅਤੇ ਰਸਾਇਣਿਕ ਖਾਦਾਂ ਵੀ ਵਰਤਦੇ ਹਨ, ਪਰ ਬੀਜ ਆਮ ਵਰਤ ਰਹੇ ਹਨ। ਤੀਜਾ, ਕਿਸਾਨ ਚੰਗੀ ਕਿਸਮ ਦੇ ਬੀਜ ਬੀਜਦੇ ਹਨ, ਸਿੰਚਾਈ ਕਰਦੇ ਹਨ, ਰਸਾਇਣਿਕ ਖਾਦਾਂ ਅਤੇ ਫਸਲ ਸੁਰੱਖਿਆ ਵਿਧੀਆਂ ਦੀ ਵਰਤੋਂ ਕਰਦੇ ਹਨ। ਸੋ ਬੱਚਿਓ, ਬੜਾ ਹੀ ਸਧਾਰਨ ਸਧਾਰਨ ਬੁੱਧੀ ਵਾਲਾ ਸਵਾਲ ਹੈਗਾ ਵੀ ਸਾਫ਼ ਪਤਾ ਲੱਗਦਾ ਕਿ ਇਹਦਾ ਜਵਾਬ ਸੀ ਹੋਏਗਾ, ਕਿਉਂਕਿ ਬੀਜ ਵੀ ਚੰਗੀ ਕਿਸਮ ਦੇ ਹੋ ਗਏ, ਸਿੰਚਾਈ ਵੀ ਕੀਤੀ ਜਾ ਰਹੀ ਹੈ, ਰਸਾਇਣਿਕ ਖਾਦਾਂ ਦੀ ਵਰਤੋਂ ਵੀ ਕੀਤੀ ਜਾ ਰਹੀ ਹੈ ਤੇ ਫਸਲ ਸੁਰੱਖਿਆ ਵਿਧੀਆਂ ਦੀ ਵਰਤੋਂ ਵੀ ਕੀਤੀ ਜਾ ਰਹੀ ਹੈ। ਤੇ ਇਹਦਾ ਹੁਣ ਜਵਾਬ ਦੇ ਦਿੰਦੇ ਹਾਂ, ਉਹ ਦੇਣਾ ਵੀ ਬੜਾ ਹੀ ਸੌਖਾ ਹੈ। ਕਿਉਂ? ਚੋਣ ਸੀ ਨਾਲ ਸਭ ਤੋਂ ਵੱਧ ਲਾਭ ਹੋਵੇਗਾ ਕਿਉਂਕਿ ਸਾਰੇ ਕਾਰਕ ਰਲ ਕੇ ਸਾਂਝੇ ਰੂਪ ਵਿੱਚ ਆਪਣਾ ਹਿੱਸਾ ਪਾਉਣਗੇ। ਚੰਗੀ ਕਿਸਮ ਦੇ ਬੀਜ ਅਤੇ ਸਿੰਚਾਈ ਨਾਲ ਝਾੜ ਵਧੇਗਾ। ਖਾਦਾਂ, ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ੀਅਮ ਵਰਗੇ ਤੱਤਾਂ ਦੀ ਪੂਰਤੀ ਕਰਕੇ ਫਸਲ ਦਾ ਵਾਧਾ ਯਕੀਨੀ ਬਣਾਉਣਗੇ ਅਤੇ ਸੁਰੱਖਿਆ ਵਿਧੀਆਂ ਫਸਲਾਂ ਨੂੰ ਬਿਮਾਰੀਆਂ ਤੋਂ ਨਸ਼ਟ ਹੋਣੋਂ ਬਚਾਉਣਗੀਆਂ। ਸੋ ਬੱਚਿਓ, ਸਾਰੇ ਕਾਰਕ, ਸਿੰਚਾਈ ਵੀ ਕਰ ਦਿੱਤੀ, ਚੰਗੇ ਬੀਜ ਵੀ ਵਰਤੇ, ਉਹਦੇ ਨਾਲ ਕੀ ਹੋ ਗਿਆ? ਝਾੜ ਵਧੀਆ ਹੋ ਗਿਆ। ਫਿਰ ਪੌਸ਼ਟਿਕ ਤੱਤ ਮਿਲ ਗਏ ਰਸਾਇਣਿਕ ਖਾਦਾਂ ਦੇ ਰਾਹੀਂ, ਫਸਲ ਦਾ ਜਿਹੜਾ ਬੂਟਾ ਹੈਗਾ, ਪੌਦਾ ਹੈਗਾ, ਉਹ ਵੀ ਚੰਗਾ ਵੱਧ ਫੁੱਲ ਗਿਆ। ਤੇ ਫਿਰ ਜਿੱਲੇ ਸੁਰੱਖਿਆ ਵਿਧੀਆਂ ਅਪਣਾਈਆਂ ਤੇ ਉਹਨਾਂ ਨੂੰ, ਫਸਲਾਂ ਨੂੰ ਨਸ਼ਟ ਹੋਣ ਤੋਂ, ਬਿਮਾਰੀਆਂ ਲੱਗਣ ਤੋਂ ਵੀ ਬਚਾ ਲਿਆ ਗਿਆ। ਸੋ ਇਹ ਤਰੀਕਾ ਬੜਾ ਸਧਾਰਨ ਹੈਗਾ, ਬੜਾ ਇੱਕ ਸਧਾਰਨ ਬੁੱਧੀ ਦਾ ਸਵਾਲ ਸੀਗਾ, ਜੋ ਬੜਾ ਸੌਖਾ ਸੀਗਾ। ਠੀਕ ਹੈ ਜੀ।
ਹੁਣ ਪੰਨਾ ਨੰਬਰ 146 ਤੇ ਸਵਾਲ ਹੈਗਾ, ਫਸਲ ਦੇ ਸੁਰੱਖਿਆ ਤਰੀਕੇ ਅਤੇ ਜੈਵਿਕ ਵਿਧੀਆਂ ਨਾਲ ਕੰਟਰੋਲ ਕਰਨ ਦੇ ਢੰਗ ਫਸਲਾਂ ਨੂੰ ਬਚਾਉਣ ਲਈ ਕਿਉਂ ਲਾਹੇਵੰਦ ਹਨ? ਸੋ ਇਹਦਾ ਜਵਾਬ ਹੈ, ਫਸਲ ਦੇ ਸੁਰੱਖਿਆ ਤਰੀਕੇ, ਜਿਹਨੂੰ ਕਹਿੰਦੇ ਪ੍ਰੀਵੈਂਟਿਵ ਮੈਜ਼ਰ, ਵੀ ਬਿਮਾਰੀ ਹੋਣ ਨਾ ਦੇਵੋ, ਹਨਾ। ਫਸਲ ਦੇ ਸੁਰੱਖਿਆ ਤਰੀਕੇ ਅਤੇ ਜੈਵਿਕ ਵਿਧੀਆਂ ਨਾਲ ਕੰਟਰੋਲ ਕਰਨ ਦੇ ਢੰਗ ਫਸਲਾਂ ਨੂੰ ਬਚਾਉਣ ਲਈ ਇਸ ਲਈ ਲਾਹੇਵੰਦ ਹਨ ਕਿਉਂਕਿ ਸਿਹਤਮੰਦ ਹੋਣ ਦੇ ਨਾਲ ਨਾਲ ਇਹ ਢੰਗ ਵਾਤਾਵਰਣ ਨੂੰ ਵੀ ਖਰਾਬ ਹੋਣ ਤੋਂ ਰੋਕਦੇ ਹਨ। ਸੋ ਆਮ ਤੌਰ 'ਤੇ ਕੀ ਕੀਤਾ ਜਾਂਦਾ? ਆਮ ਤੌਰ 'ਤੇ ਫਸਲਾਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਪੀੜਕਨਾਸ਼ੀ, ਪੈਸਟੀਸਾਈਡ ਜਿਹਨੂੰ ਕਹਿੰਦੇ, ਪੀੜਕਨਾਸ਼ੀ ਦਵਾਈਆਂ ਦੀ ਵਰਤੋਂ ਬਹੁਤ ਵੱਡੇ ਪੱਧਰ 'ਤੇ ਕੀਤੀ ਜਾਂਦੀ ਹੈ, ਪਰ ਇਹ ਦਵਾਈਆਂ ਕਈ ਪੌਦਿਆਂ ਅਤੇ ਜਾਨਵਰਾਂ ਲਈ ਘਾਤਕ ਹੁੰਦੀਆਂ ਹਨ ਅਤੇ ਵਾਤਾਵਰਣ ਨੂੰ ਵੀ ਦੂਸ਼ਿਤ ਕਰਦੀਆਂ ਹਨ। ਇਸ ਕਰਕੇ ਸੁਰੱਖਿਆ ਤਰੀਕੇ ਅਤੇ ਜੈਵਿਕ ਵਿਧੀਆਂ ਜਿਹੜੀਆਂ ਨੇ ਉਹ ਜ਼ਿਆਦਾ ਲਾਹੇਵੰਦ ਹਨ। ਇਹਦੇ ਨਾਲ ਜੋ ਅਸੀਂ ਚਾਹੁੰਦੇ ਹਾਂ ਉਹ ਵੀ ਹੋ ਜਾਂਦਾ ਹੈ ਅਤੇ ਪਰ ਵਾਤਾਵਰਨ ਦੂਸ਼ਿਤ ਨਹੀਂ ਹੁੰਦਾ ਅਤੇ ਪੌਦਿਆਂ ਨੂੰ ਅਤੇ ਜਾਨਵਰਾਂ ਨੂੰ ਵੀ ਨੁਕਸਾਨ ਨਹੀਂ ਹੁੰਦਾ। ਸੋ ਪੀੜਕਨਾਸ਼ੀ ਦਵਾਈਆਂ ਕੰਮ ਤੇ ਸਾਰ ਦਿੰਦੀਆਂ, ਸਾਨੂੰ ਲੱਗਦਾ ਬਹੁਤ ਵਧੀਆ ਤਰੀਕਾ ਹੈ, ਪਰ ਇਹਦੇ ਨਾਲ ਮਿੱਟੀ ਦਾ, ਜੀਵਾਣੂਆਂ ਦਾ, ਪੌਦਿਆਂ ਦਾ ਅਤੇ ਆਪਣਾ ਕੁਝ ਜਾਨਵਰਾਂ ਦਾ ਅਤੇ ਵਾਤਾਵਰਨ ਦਾ ਬਹੁਤ ਨੁਕਸਾਨ ਹੁੰਦਾ ਹੈ। ਠੀਕ ਹੈ। ਸਵਾਲ 2 ਦੂਜਾ, ਦਾਣਿਆਂ ਦੇ ਭੰਡਾਰਨ ਸਮੇਂ ਹੋਣ ਵਾਲੀ ਹਾਨੀ ਲਈ ਕਿਹੜੇ ਕਾਰਕ ਜ਼ਿੰਮੇਵਾਰ ਹਨ? ਸੋ ਦੋ ਕਾਰਕ ਨੇ ਬੱਚਿਓ, ਦਾਣਿਆਂ ਦੇ ਭੰਡਾਰਨ ਸਮੇਂ ਹੋਣ ਵਾਲੀ ਹਾਨੀ ਲਈ ਹੇਠ ਲਿਖੇ ਕਾਰਕ ਜ਼ਿੰਮੇਵਾਰ ਹਨ। ਪਹਿਲਾ ਹੈਗਾ ਜੈਵਿਕ, ਭਾਵ ਬਾਇਓਟਿਕ, ਜਿਹਨਾਂ 'ਚ ਜਾਨ ਹੈਗੀ ਹੈ, ਕੀਟ ਭਾਵ ਕੀੜੇ, ਚੂਹੇ, ਚਿੱਚੜ, ਉੱਲੀ ਅਤੇ ਬੈਕਟੀਰੀਆ। ਇਹ ਤੇ ਹੋ ਗਏ ਬੱਚਿਓ ਜੈਵਿਕ ਕਾਰਨ। ਫਿਰ ਅਜੈਵਿਕ ਕਾਰਨ, ਠੀਕ ਹੈ ਨਾ, ਜਿਹਨਾਂ 'ਚ ਜਾਨ ਨਹੀਂ ਹੈਗੀ, ਨਿਰਜਿੰਦ, ਭੰਡਾਰਨ ਵਾਲੀ ਥਾਂ ਤੇ ਢੁਕਵੀਂ ਨਮੀ ਜਾਂ ਤਾਪ ਦਾ ਨਾ ਹੋਣਾ, ਮਣੀ ਤਾਪ ਜਿੰਨਾ ਚਾਹੀਦਾ ਉਨਾ ਨਹੀਂ ਹੈਗਾ, ਜਾਂ ਵਾਧੂ ਠੰਡ ਹੋ ਗਈ, ਵਾਧੂ ਗਰਮੀ ਹੋ ਗਈ, ਜਿਹੜੀ ਨਮੀ ਹੈਗੀ ਹੈ ਉਹ ਜ਼ਿਆਦਾ ਹੋ ਗਈ ਜਾਂ ਘੱਟ ਹੋ ਗਈ। ਸੋ ਬੱਚਿਓ ਇਹ ਹੈਗੇ ਨੇ ਅਜੈਵਿਕ ਕਾਰਨ ਤੇ ਉੱਪਰਲੇ ਸੀਗੇ ਜੈਵਿਕ ਕਾਰਨ। ਇਹਨਾਂ ਨਾਲ ਹੁੰਦਾ ਕੀ ਹੈ, ਉਹਨੇ ਪੁੱਛਿਆ ਨਹੀਂ ਪਰ ਅਸੀਂ ਨਾਲ ਲਿਖ ਦਿੰਦੇ ਹਾਂ ਕਿਉਂਕਿ ਸਵਾਲ ਨਾਲ ਜੁੜੀ ਹੋਈ ਗੱਲ ਹੈਗੀ ਹੈ। ਇਹ ਕਾਰਕ ਉਤਪਾਦ ਦੀ ਗੁਣਵੱਤਾ ਵਿੱਚ ਕਮੀ ਲਿਆਉਂਦੇ ਹਨ, ਦਾਣਿਆਂ ਦਾ ਭਾਰ ਘਟਾਉਂਦੇ ਹਨ, ਉਹਨਾਂ ਦੇ ਪੁੰਗਰਨ ਦੀ ਸਮਰੱਥਾ ਘਟਾਉਂਦੇ ਹਨ, ਉਹਨਾਂ ਨੂੰ ਬਦਰੰਗ ਕਰ ਦਿੰਦੇ ਹਨ ਅਤੇ ਇਸ ਤਰ੍ਹਾਂ ਮੰਡੀ ਵਿੱਚ ਉਹਨਾਂ ਦਾ ਮੁੱਲ ਘੱਟ ਕਰ ਦਿੰਦੇ ਹਨ। ਸੋ ਇਹ ਜਿਹੜੇ ਕਾਰਕ ਹੈਗੇ ਨੇ, ਇਹਨਾਂ ਨੂੰ ਦਾਣਿਆਂ ਨੂੰ ਭੰਡਾਰਨ ਦੇ ਵੇਲੇ ਬਚਾ ਕੇ ਰੱਖਣਾ ਬੜਾ ਜ਼ਰੂਰੀ ਹੈ, ਨਹੀਂ ਤੇ ਇਹਦੇ ਨਾਲ ਘਾਟਾ ਪੈਂਦਾ ਹੈਗਾ। ਦਾਣੇ ਬਦਰੰਗ ਹੋ ਜਾਂਦੇ ਨੇ, ਉਹਨਾਂ ਦੀ ਪੁੰਗਰਨ ਦੀ ਸਮਰੱਥਾ ਘੱਟ ਜਾਂਦੀ ਹੈ, ਉਹਨਾਂ ਦੀ ਗੁਣਵੱਤਾ ਘੱਟ ਜਾਂਦੀ ਹੈ, ਉਹਨਾਂ ਦਾ ਭਾਰ ਘੱਟ ਜਾਂਦਾ ਹੈ। ਠੀਕ ਹੈ ਜੀ, ਅੱਗੇ ਚੱਲੀਏ।
147 ਤੇ ਸਵਾਲ ਹੈਗਾ, ਪਸ਼ੂਆਂ ਦੀ ਨਸਲ ਸੁਧਾਰ ਲਈ ਕਿਹੜੀ ਵਿਧੀ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਕਿਉਂ? ਸੋ ਪਸ਼ੂਆਂ ਦੀ ਨਸਲ ਸੁਧਾਰ ਲਈ ਸੰਕਰਣ, ਜਿਹਨੂੰ ਕਿਹਾ ਜਾਂਦਾ ਕ੍ਰਾਸ ਬਰੀਡਿੰਗ, ਸੰਕਰਣ ਵਿਧੀ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਤੇ ਹੈਗਾ ਜਵਾਬ ਪਹਿਲਾ, ਕਿਹੜੀ ਵਿਧੀ। ਫਿਰ ਕਿਉਂ? ਕਿਉਂਕਿ ਇਸ ਨਾਲ ਸਭ ਤੋਂ ਵਧੀਆ ਨਤੀਜੇ ਪ੍ਰਾਪਤ ਹੁੰਦੇ ਹਨ, ਜਿਹੜੇ ਸਾਨੂੰ ਲੋੜੀਂਦੇ ਹਨ, ਸਭ ਤੋਂ ਵਧੀਆ ਨਤੀਜੇ। ਮਿਸਾਲ ਦੇ ਤੌਰ ਤੇ ਅਸੀਂ ਉਦਾਹਰਨ ਦੇ ਸਕਦੇ ਹਾਂ। ਮਿਸਾਲ ਦੇ ਤੌਰ ਤੇ ਲੰਬੇ ਸਮੇਂ ਤੱਕ ਦੁੱਧ ਦੇਣ ਵਾਲੇ ਪਸ਼ੂ ਦਾ ਸੰਕਰਣ ਰੋਗਾਂ ਨਾਲ ਲੜਨ ਦੀ ਸਮਰੱਥਾ ਵਾਲੇ ਪਸ਼ੂ ਨਾਲ ਕਰਾਇਆ ਜਾਵੇ ਤਾਂ ਹੋਣ ਵਾਲੀ ਸੰਤਾਨ ਵਿੱਚ ਦੋਵੇਂ ਗੁਣ, ਦੋਵੇਂ ਗੁਣ ਕਿਹੜੇ? ਰੋਗਾਂ ਨਾਲ ਲੜਨਾ ਅਤੇ ਲੰਬੇ ਸਮੇਂ ਤੱਕ ਦੁੱਧ ਦੇਣਾ ਹੋਣਗੇ। ਇੱਕ ਕਿਸਮ ਦੇ ਪਸ਼ੂ ਵਿੱਚ ਲੰਬੇ ਸਮੇਂ ਤੱਕ ਦੁੱਧ ਦੇਣ ਦੀ ਸਮਰੱਥਾ ਹੈਗੀ ਹੈ, ਦੂਜੇ ਕਿਸਮ ਦੇ ਪਸ਼ੂ ਵਿੱਚ ਰੋਗਾਂ ਨਾਲ ਲੜਨ ਦੀ ਸਮਰੱਥਾ ਜ਼ਿਆਦਾ ਹੈਗੀ ਹੈ। ਸੋ ਦੋਨੋਂ ਪਸ਼ੂਆਂ ਦੀ ਅਲੱਗ-ਅਲੱਗ ਨਸਲਾਂ ਦੀ ਕ੍ਰਾਸ ਬਰੀਡਿੰਗ, ਸੰਕਰਣ ਕਰਾ ਦਿੱਤਾ ਜਾਵੇ ਤੇ ਜਿਹੜਾ ਉਹਨਾਂ ਦਾ ਵੱਛਾ ਵੱਛੀ, ਕੱਟਾ ਕੱਟੀ, ਹਨਾ, ਜੋ ਸੰਤਾਨ ਪੈਦਾ ਹੋਏਗੀ, ਉਹਦੇ ਵਿੱਚ ਦੋਨਾਂ ਦੇ ਨਰ ਮਾਦਾ ਮਾਂ ਪਿਓ ਦੇ ਗੁਣ ਆ ਜਾਣਗੇ। ਭਾਵ ਜਿਹੜੀ ਸੰਤਾਨ ਹੋਏਗੀ ਉਹ 'ਚ ਦੋਨੋਂ ਗੁਣ ਆ ਜਾਣਗੇ। ਉਹ ਲੰਬੇ ਸਮੇਂ ਤੱਕ ਦੁੱਧ ਵੀ ਦੇਗੀ, ਠੀਕ ਹੈ, ਤੇ ਨਾਲ ਉਹ 'ਚ ਰੋਗਾਂ ਨਾਲ ਲੜਨ ਦੀ ਸਮਰੱਥਾ ਵੀ ਜ਼ਿਆਦਾ ਹੋਏਗੀ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਧਿਆਇ ਅੰਦਰ ਇਹਨਾਂ ਪੰਨਿਆਂ ਤੇ ਆਏ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।